ਸਮੁੱਚੀ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਨੂੰ ਦਾਸ ਗਿਆਨੀ ਗੁਰਲਾਲ ਸਿੰਘ ਦਮਦਮੀ ਟਕਸਾਲ ਫਤਿਹ ਬੁਲਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਲੀ ਪ੍ਰਕਾਰ ਆਪਾਂ ਜਾਣਦੇ ਹਾਂ ਕਿ ਅਜੋਕੇ ਸਮੇਂ ਦੇ ਵਿੱਚ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਪੰਥ ਦੇ ਵਿੱਚ ਨਿਤ ਨਵਾਂ ਵਾਦ ਵਿਵਾਦ ਖੜਾ ਕਰਦੇ ਹਨ। ਹੁਣ ਉਹਨਾਂ ਦੀ ਇੱਕ ਵੀਡੀਓ ਆਈ ਜਿਹਦੇ ਵਿੱਚ ਉਹਨਾਂ ਨੇ ਸੰਤਾਂ ਦੇ ਪਰਥਾਏ ਬਹੁਤ ਜ਼ਿਆਦਾ ਭੈੜੀ ਸ਼ਬਦਾਵਲੀ ਵਰਤੀ, ਇੱਥੋਂ ਤੱਕ ਕਿਹਾ ਕਿ ਤੁਹਾਡੇ ਬ੍ਰਹਮ ਗਿਆਨੀਆਂ ਦਾ ਜਲੂਸ ਕੱਢਾਂਗਾ ਉਹਨਾਂ ਮਹਾਂਪੁਰਖਾਂ ਨੂੰ। ਮੇਰਾ ਤੇ ਮਨ ਨਹੀਂ ਕਰਦਾ ਕਹਿਣ ਨੂੰ, ਪਰ ਸੰਗਤ ਨੂੰ ਦੱਸਣ ਦੇ ਲਈ ਕਹਿਣਾ ਪਵੇਗਾ। ਬੂਝੜ ਵੀ ਕਿਹਾ। ਹੁਣ ਉਹਨੇ ਇਹ ਗੱਲ ਵਰਤੀ ਵੀ ਤੁਹਾਡੇ ਬ੍ਰਹਮ ਗਿਆਨੀ, ਸਾਡੇ ਬ੍ਰਹਮ ਗਿਆਨੀ ਕਿਹੜੇ ਨੇ? ਸੰਤ ਬਾਬਾ ਕਰਤਾਰ ਸਿੰਘ ਵਰਗੇ, ਸੰਤ ਬਾਬਾ ਗੁਰਬਚਨ ਸਿੰਘ ਵਰਗੇ, ਸੰਤ ਬਾਬਾ ਈਸ਼ਰ ਸਿੰਘ ਵਰਗੇ, ਰਾੜਾ ਸਾਹਿਬ, ਸੰਤ ਬਾਬਾ ਆਨੰਦ ਸਿੰਘ ਵਰਗੇ ਜਿਨ੍ਹਾਂ ਦੀ ਮਹਾਨ ਕਮਾਈ ਸੀ, ਸੰਤ ਬਾਬਾ ਅਤਰ ਸਿੰਘ ਵਰਗੇ, ਸੰਤ ਬਾਬਾ ਜਰਨੈਲ ਸਿੰਘ ਵਰਗੇ। ਮੇਰੀ ਇੱਕ ਪਹਿਲੀ ਵੀਡੀਓ ਵਾਇਰਲ ਹੋਈ ਸੀ, ਮੈਂ ਉਹਦੇ ਵਿੱਚ ਬੇਨਤੀ ਕੀਤੀ ਸੀ ਸੰਗਤਾਂ ਨੂੰ ਕਿ ਸੰਗਤ ਜੀ, ਆਉਣ ਵਾਲੇ ਸਮੇਂ ਦੇ ਵਿੱਚ ਭਾਈ ਰਣਜੀਤ ਸਿੰਘ ਸ੍ਰੀ ਦਸਮ ਗ੍ਰੰਥ ਅੰਮ੍ਰਿਤ ਦੀਆਂ ਤਿੰਨ ਬਾਣੀਆਂ ਦੇ ਵਿਰੁੱਧ ਬੋਲਣਗੇ। ਹੁਣ ਇਹਦੇ ਵਿੱਚ ਕੋਈ ਸ਼ੱਕ ਨਹੀਂ, ਜਿਹੜੇ ਸੰਤ ਮਹਾਤਮਾ ਜਿਨ੍ਹਾਂ ਸਾਸ ਗਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਇੰਨੀ ਬੰਦਗੀ ਕਰਨ ਵਾਲੇ ਸਾਧੂ ਸੰਤ ਮਹਾਤਮਾ ਉਹਨਾਂ ਦੇ ਵਿਰੁੱਧ ਤੇ ਬੋਲ ਚੁੱਕੇ ਨੇ। ਕਈ ਉਹਨਾਂ ਦੇ ਸ਼ਰਧਾਲੂ ਮੈਨੂੰ ਫੋਨ ਵੀ ਕਰਦੇ ਨੇ ਕਿ ਨਹੀਂ ਭਾਈ ਸਾਹਿਬ ਜੀ, ਇੱਦਾਂ ਨਹੀਂ ਹੋ ਸਕਦਾ। ਹੁਣ ਤੁਸੀਂ ਆਪ ਵਿਚਾਰ ਕਰ ਲਵੋ, ਗੁਰਬਾਣੀ ਦਾ ਬਚਨ ਆ, ਕਿਉਂਕਿ ਸਾਡੇ ਲਈ ਸੰਤ ਸਰਸੇ ਵਾਲਾ, ਨੂਰ ਮਹਿਲੀ ਜਾਂ ਪਨਿਹਾਰੇ ਵਾਲਾ ਤਾਂ ਨਹੀਂ।
ਸਾਡੇ ਲਈ ਇਹੀ ਸੰਤ ਨੇ, ਹੋਰ ਕਿਹੜੇ ਸੰਤ ਨੇ? ਹੋਰ ਆਪਾਂ ਕਿਹੜੇ ਸੰਤ ਮੰਨਾਂਗੇ ਜਿਨ੍ਹਾਂ ਨੂੰ ਵਿਦਵਾਨਾਂ ਨੇ ਮੰਨਿਆ, ਜਿਨ੍ਹਾਂ ਨੂੰ ਸੰਤ ਬਾਬਾ ਜਰਨੈਲ ਸਿੰਘ ਨੇ ਮੰਨਿਆ, ਉਹਨਾਂ ਮਹਾਂਪੁਰਖਾਂ ਦੀ ਸਾਰੀ ਉਮਰ ਸੇਵਾ ਕੀਤੀ, ਉਹਨਾਂ ਦਾ ਸਤਿਕਾਰ ਕੀਤਾ। ਇਹ ਉਹਨਾਂ ਨੂੰ ਬੁੱਝੜ ਤੱਕ ਕਹਿ ਰਹੇ ਨੇ। ਵਿਚਾਰ ਸੰਗਤ ਆਪ ਕਰੇ। ਨੰਬਰ ਇੱਕ, ਗੁਰਬਾਣੀ ਦਾ ਫਰਮਾਨ ਹੈ, ਸੰਤਾਂ ਕੋ ਮਤ ਕੋਈ ਨਿੰਦੋ, ਸੰਤ ਰਾਮ ਹੈ ਏਕੋ। ਗੁਰੂ ਗੋਬਿੰਦ ਸਿੰਘ ਮਹਾਰਾਜ ਚੌਪਈ ਸਾਹਿਬ ਦੇ ਵਿੱਚ ਆਪਾਂ ਪੜ੍ਹਦੇ ਹਾਂ ਉਹਨਾਂ ਦੇ ਬਚਨ ਆ, ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਰੱਬ ਦੇ ਪਿਆਰੇ ਜਦੋਂ ਦੁਖੀ ਹੁੰਦੇ ਆ ਨਾ, ਉਦੋਂ ਰੱਬ ਵੀ ਦੁਖੀ ਹੁੰਦਾ। ਹੁਣ ਇਹ ਸਪਸ਼ਟ ਲਫ਼ਜ਼ਾਂ ਦੇ ਵਿੱਚ ਉਹਨਾਂ ਮਹਾਂਪੁਰਖਾਂ ਬਾਰੇ ਕਹਿ ਰਹੇ ਆ ਕਿ ਮੈਂ ਜਲੂਸ ਕੱਢਾਂਗਾ। ਭਾਈ ਸਾਹਿਬ ਜੀ, ਤੁਹਾਡੀ ਇੱਕ ਵੀਡੀਓ ਆਈ ਸੀਗੀ, ਤੁਸੀਂ ਇਹ ਗੱਲ ਕਹੀ ਸੀ ਕਿ ਸੰਤ ਬਾਬਾ ਕਰਮ ਸਿੰਘ ਜੀ ਰਾੜਾ ਸਾਹਿਬ ਵਾਲੇ, ਉਹਨਾਂ ਨੇ ਮੈਨੂੰ ਗੁਰਸਿੱਖੀ ਦੇ ਮਾਰਗ ਤੇ ਤੋਰਿਆ ਤੇ ਜੇ ਮੈਂ ਉਹਨਾਂ ਦੇ ਬਾਰੇ ਗਲਤ ਬੋਲਾਂਗਾ ਤੇ ਮੈਂ ਨਿੰਦਕ ਹੋਵਾਂਗਾ, ਅਕਰਤ ਘਣ ਹੋਵਾਂਗਾ। ਅੱਜ ਤੁਸੀਂ ਆਪ ਬੋਲ ਰਹੇ ਹੋ, ਕਿਸੇ ਵੀ ਸਟੇਜ ਦੇ ਉੱਪਰ ਉਹਨਾਂ ਸੰਤਾਂ ਦਾ ਤੁਸੀਂ ਹੁਣ ਜ਼ਿਕਰ ਨਹੀਂ ਕੀਤਾ ਗਾ। ਭਾਈ ਗੁਰਦਾਸ ਜੀ ਦੀਆਂ ਵਾਰਾਂ, ਭਾਈ ਗੁਰਦਾਸ ਜੀ ਬ੍ਰਹਮ ਗਿਆਨੀ, ਆਪਾਂ ਉਹਨਾਂ ਨੂੰ ਪੁੱਛੀਏ ਵੀ ਅਕਰਤ ਘਣ ਕੌਣ ਹੈ? ਉਹ ਕਹਿੰਦੇ ਮੱਧ ਵਿੱਚ ਰਿੱਧਾ ਪਾਏ ਕੈ ਕੁੱਤੇ ਦਾ ਮਾਸ ਧਰਿਆ ਮਾਨਸ ਖੋਪਰੀ, ਤਿਸ ਮੰਦੀ ਵਾਸ, ਰਤੂ ਭਰਿਆ ਕੱਪੜਾ ਕਰ ਤੱਜਣ ਤਾਸ, ਟਕ ਲੈ ਚੱਲੀ ਚੂਹੜੀ ਕਰ ਭੋਗ ਬਲਾਸ, ਆਖ ਸਿਆਣੇ ਪੁੱਛਿਆ ਲਾਹੇ ਵਿਸ਼ਵਾਸ। ਸ਼ਰਾਬ ਦੇ ਵਿੱਚ ਕੁੱਤੇ ਦਾ ਮਾਸ ਪਾ ਕੇ ਰਿੰਨ੍ਹ ਕੇ ਤੇ ਖੂਨ ਦੇ ਲਿਬੜੇ ਹੋਏ ਕੱਪੜੇ ਦੇ ਨਾਲ ਢੱਕ ਕੇ ਇੱਕ ਵਿਭਚਾਰਨ ਔਰਤ ਲਿਜਾ ਰਹੀ ਸੀ। ਕਿਸੇ ਸਿਆਣੇ ਨੇ ਪੁੱਛਿਆ ਵੀ ਇਹ ਸਾਰਾ ਕੁਝ ਹੀ ਗੰਦਾ, ਸ਼ਰਾਬ ਵੀ, ਮਾਸ ਵੀ ਕੁੱਤੇ ਦਾ, ਖੂਨ ਦਾ ਲਿਬੜਿਆ ਹੋਇਆ ਕੱਪੜਾ ਨੂੰ ਢੱਕਣ ਦੀ ਕੀ ਲੋੜ ਹੈ? ਉਹਨੇ ਜਵਾਬ ਦਿੱਤਾ ਕਿ ਨਦਰੀ ਪਵੈ ਅਕਰਤ ਘਣ ਮਤ ਹੋਏ ਵਿਨਾਸ਼। ਵੀ ਇਹ ਸਭ ਕੁਝ ਗੰਦਾ, ਪਰ ਜੇ ਅਕਰਤ ਘਣ ਦੀ ਨਿਗਾਹ ਵਿੱਚ ਪੈ ਗਿਆ ਨਾ, ਇਹ ਸਭ ਕੁਝ ਨਸ਼ਟ ਹੋ ਜਾਵੇਗਾ। ਵੀ ਅਕਰਤ ਘਣ ਦੀ ਨਿਗਾਹ ਇੰਨੀ ਗੰਦੀ ਹੈ। ਜਿਨ੍ਹਾਂ ਮਹਾਂਪੁਰਖਾਂ ਦੇ ਸਦਕਾ, ਜਿਨ੍ਹਾਂ ਦੀ ਕਿਰਪਾ ਦੇ ਸਦਕਾ, ਜਿਨ੍ਹਾਂ ਦੀ ਪ੍ਰੇਰਨਾ ਦੇ ਸਦਕਾ ਤੁਸੀਂ ਇੱਥੋਂ ਤੱਕ ਪਹੁੰਚੇ, ਅੱਜ ਉਹਨਾਂ ਨੂੰ ਤੁਸੀਂ ਮਾਫ ਕਰਨਾ ਬੁੱਝੜ ਕਹਿ ਰਹੇ ਹੋ, ਬੁੱਝੜ।
ਔਰ ਜਿਹੜੀ ਸੰਗਤ ਮਹਾਂਪੁਰਖਾਂ ਨਾਲ ਜੁੜੀ ਆ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਭਾਈ ਰਣਜੀਤ ਸਿੰਘ ਜੀ ਕੁਰਾਹੇ ਤੁਰ ਪਏ ਨੇ। ਮੈਂ ਭਾਈ ਸਾਹਿਬ ਨੂੰ ਇੱਕ ਬੇਨਤੀ ਕਰਨੀ ਚਾਹਣਾ ਵੀ ਤੁਸੀਂ ਇਹ ਗੱਲ ਕਹੀ ਆ ਕਿ ਸਾਊਂਡ ਦੇ ਉੱਪਰ ਮੈਂ ਉਹਨਾਂ ਦਾ ਜਲੂਸ ਕੱਢਾਂਗਾ, ਸੀਡੀ ਲਾ ਕੇ, ਕੈਸਟਾਂ ਲਾ ਕੇ ਉਹਨਾਂ ਮਹਾਂਪੁਰਖਾਂ ਦੀਆਂ। ਕੀ ਜਲੂਸ ਕੱਢੋਗੇ ਉਹਨਾਂ ਮਹਾਂਪੁਰਖਾਂ ਦਾ? ਉਹਨਾਂ ਨੇ ਸਾਰੀ ਉਮਰ, ਸੰਤ ਬਾਬਾ ਅਤਰ ਸਿੰਘ ਵਰਗੇ ਤੇ ਆਪਣੇ ਦਾੜੇ ਨੂੰ ਜੂਠੇ ਹੱਥ ਨਹੀਂ ਲਾਉਂਦੇ ਸੀ, ਇੰਨਾ ਜੀਵਨ ਸੀ। ਸੰਤ ਬਾਬਾ ਗੁਰਬਚਨ ਸਿੰਘ ਨੇ ਅਠਾਈ ਕਥਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਕੀਤੀਆਂ, ਅਠਾਈ ਕਥਾ। ਸੰਤ ਬਾਬਾ ਈਸ਼ਰ ਸਿੰਘ, ਸੰਤ ਬਾਬਾ ਨੰਦ ਸਿੰਘ ਟੋਆ ਪੱਟ ਕੇ ਥੱਲੇ ਬਹਿੰਦੇ ਸੀਗੇ, ਸੰਗਤ ਨੂੰ ਇੰਨਾ ਸਤਿਕਾਰ ਦਿੰਦੇ ਸੀ। ਉਹਨਾਂ ਦੀ ਕਥਾ ਤੁਸੀਂ ਲਾਵੋ ਇੱਕ ਵਾਰੀ ਤੇ ਸੰਗਤ ਆਪੇ ਸੁਣੇਗੀ। ਔਰ ਦੂਜੀ ਗੱਲ ਇਹ ਆ ਵੀ ਤੁਸੀਂ ਆਪਣੀ ਜਿਹੜੀ ਰਿਕਾਰਡਿੰਗ ਆ ਉਹ ਵੀ ਲਾ ਲਿਓ ਵੀ ਪਹਿਲਾਂ ਤੁਸੀਂ ਕੀ ਬੋਲਦੇ ਰਹੇ ਹੋ, ਸੱਚ ਦਾ ਪ੍ਰਚਾਰ ਕਰਦੇ ਰਹੇ ਹੋ, ਹੁਣ ਤੁਸੀਂ ਕੀ ਬੋਲ ਰਹੇ ਹੋ। ਇਹ ਤੇ ਹੈਰਾਨਗੀ ਇਸ ਗੱਲ ਦੀ ਹੈ ਵੀ ਸੰਗਤ ਤੁਹਾਨੂੰ ਪੁੱਛਦੀ ਕਿਉਂ ਨਹੀਂ ਗੀ, ਕਿਉਂ ਨਹੀਂ ਪੁੱਛ ਰਹੀ, ਕਾਰਨ ਕੀ ਹੈ ਤੇ ਕੁਝ ਸਮਝ ਨਹੀਂ ਆ ਰਹੀ। ਮੈਂ ਅਗਲੀ ਬੇਨਤੀ ਕਰਾਂ ਵੀ ਤੁਸੀਂ ਕਹਿੰਦੇ ਆ ਵੀ ਅਸੀਂ ਕੈਸਟਾਂ ਲਾਵਾਂਗੇ, ਲਾਵੋ, ਪਰ ਭਾਈ ਸਾਹਿਬ ਜੀ ਹਉਮੈ ਛੱਡ ਦੇਵੋ, ਹੰਕਾਰ ਛੱਡ ਦੇਵੋ। ਹਉਮੈ ਤੇ ਹੰਕਾਰ ਦੇ ਵਿੱਚ ਰਾਵਣ ਵਰਗੇ ਗਲ ਗਏ, ਦੁਰਯੋਧਨ ਵਰਗੇ ਗਲ ਗਏ, ਵੱਡੇ ਵੱਡੇ ਹੰਕਾਰੀ ਆ ਨਾਨਕ ਗਰਭ ਗਲੇ। ਜਿਸ ਰਸਤੇ ਤੁਸੀਂ ਤੁਸੀਂ ਤੁਰੇ ਹੋ ਨਾ, ਉਹਨਾਂ ਮਹਾਂਪੁਰਖਾਂ ਦੇ ਪ੍ਰਤੀ ਵੀ ਹੁਣ ਇਸ ਤਰ੍ਹਾਂ ਦੇ ਬੋਲ ਬੋਲਣ ਲੱਗੇ ਹੋ, ਇਹ ਉਜਾੜ ਵਾਲਾ ਰਸਤਾ ਹੈ। ਇਹ ਗੱਲ ਚੇਤੇ ਰੱਖ ਲਓ। ਇੱਕ ਮੈਂ ਬੇਨਤੀ ਹੋਰ ਕਰ ਦੇਵਾਂ ਵੀ ਤੁਸੀਂ ਕਹਿੰਦੇ ਆ ਵੀ ਅਸੀਂ ਕੈਸਟ ਲਾਉਣੀ ਆ, ਜੇ ਤੁਸੀਂ ਕੈਸਟ ਲਾਉਣੀ ਆ ਤੇ ਕੈਸਟ ਲਾਓ ਹਰਨੇਕ ਨੇਕੀ ਦੀ, ਦਰਸ਼ਨ ਦੀ, ਦਲਗੀਰੇ ਦੀ। ਇਸ ਤੋਂ ਇਲਾਵਾ ਜਿਹੜੇ ਆਪਣੇ ਇੰਦਰਜੀਤ ਘੱਗਾ ਉਹਦੀ ਲਾਵੋ, ਜਿਹਨੇ ਇਹ ਗੱਲ ਕਹੀ ਕਿ ਕੀਰਤਨ ਕਰਕੇ ਸਾਡੀ ਕੌਮ ਨੇ ਕੀ ਸਵਾਰ ਲਿਆ। ਇਹਨਾਂ ਦੀਆਂ ਕੈਸਟਾਂ ਲਾ ਕੇ ਤੁਸੀਂ ਸੰਗਤਾਂ ਨੂੰ ਦੱਸੋ, ਤੁਸੀਂ ਇਹਨਾਂ ਦੇ ਬਾਰੇ ਬਿਲਕੁਲ ਨਹੀਂ ਬੋਲਦੇ। ਨੇਕੀ ਦਰਸ਼ਨ ਉਹ ਤਵੈ ਪ੍ਰਸਾਦ ਸਵਈਏ, ਚੌਪਈ ਸਾਹਿਬ, ਅੰਮ੍ਰਿਤ ਦੀਆਂ ਬਾਣੀਆਂ, ਜਫਰਨਾਮਾ, ਇਹਨਾਂ ਦੇ ਵਿਰੁੱਧ ਆ, ਪਰ ਤੁਸੀਂ ਉਹਨਾਂ ਦੇ ਵਿਰੁੱਧ ਬਿਲਕੁਲ ਨਹੀਂ ਬੋਲਦੇ ਜਿਨ੍ਹਾਂ ਮਹਾਂਪੁਰਖਾਂ ਨੇ ਸਾਰੀ ਉਮਰ ਕਮਾਈ ਕੀਤੀ, ਸਿੱਖ ਸੰਗਤ ਨੂੰ ਗੁਰੂ ਗ੍ਰੰਥ ਸਾਹਿਬ ਨਾਲ, ਪੰਥ ਨਾਲ ਜੋੜਿਆ। ਤੁਸੀਂ ਉਹਨਾਂ ਦਾ ਕੀ ਜਲੂਸ ਕੱਢ ਲਾਵੋਗੇ? ਜਲੂਸ ਤੁਹਾਡਾ ਨਿਕਲੇਗਾ, ਕਿਉਂਕਿ ਸੰਤ ਕਾ ਨਿੰਦਕ ਮਹਾ ਹਤਿਆਰਾ। ਆ ਸਪੋਕਸਮੈਨ ਨੇ ਸੰਤ ਬਾਬਾ ਅਤਰ ਸਿੰਘ ਦੇ ਵਿਰੁੱਧ ਲਿਖਿਆ ਸੀਗਾ। ਦੇਖੋ ਸੰਗਤ ਨੇ ਕਿਸ ਤਰ੍ਹਾਂ ਜਲੂਸ ਕੱਢਿਆ ਸੀਗਾ ਸੰਗਰੂਰ ਇਲਾਕੇ ਦੇ ਵਿੱਚ। ਉਹਨਾਂ ਮਹਾਂਪੁਰਖਾਂ ਦੀ ਕਮਾਈ ਆ। ਸੂਫੀ ਸੰਤ ਗੁਲਾਮ ਹੈਦਰ ਕਾਦਰੀ ਜੀ, ਉਹ ਗੈਰ ਧਰਮ ਦੇ ਵਿੱਚ ਆ, ਇਸਲਾਮ ਧਰਮ ਦੇ ਵਿੱਚ ਆ। ਬਵੰਜਾ ਦੇਸ਼ ਉਹਨਾਂ ਦੇ ਇਸ ਟਾਈਮ ਉਲਟ ਆ ਵੀ ਤੁਸੀਂ ਸਿੱਖ ਧਰਮ ਦਾ ਪ੍ਰਚਾਰ ਕਿਉਂ ਕਰਦੇ ਹੋ। ਤੁਸੀਂ ਉਹਨਾਂ ਦੇ ਉੱਪਰ ਵੀ ਕਿੰਤੂ ਕੀਤਾ ਸਰੀਰ ਪੱਖੋਂ। ਤੁਹਾਨੂੰ ਪਤਾ ਵੀ ਉਹਨਾਂ ਦੀ ਖੁਰਾਕ ਕਿੰਨੀ ਕੁ ਆ, ਦਾਸ ਤਾਂ ਉਹਨਾਂ ਦਾ ਬੱਚਾ ਬੜਾ ਪਿਆਰ ਆ, ਖੁਰਾਕ ਤੇ ਕੁਝ ਵੀ ਨਹੀਂ ਉਹਨਾਂ ਦੀ, ਸਰੀਰ ਭਾਰੀ ਹੋ ਜਾਣਾ ਕੋਈ ਵੱਡੀ ਗੱਲ ਨਹੀਂ ਗੀ, ਸਰੀਰ ਦਾ ਭਾਰੀ ਹੋ ਜਾਣਾ ਕੋਈ ਵੱਡੀ ਗੱਲ ਨਹੀਂ। ਜਫਰਨਾਮੇ ਦੀ ਉਹਨਾਂ ਨੇ ਕਥਾ ਕੀਤੀ, ਇੱਕ ਕਰੋੜ ਤੋਂ ਉੱਪਰ ਸੰਗਤ ਜਫਰਨਾਮੇ ਦੀ ਕਥਾ ਸੁਣ ਚੁੱਕੀ ਹੈ, ਇੱਕ ਕਰੋੜ ਤੋਂ ਉੱਪਰ। ਔਰ ਇੰਨਾ ਭਾਰੀ ਸਰੀਰ ਲੈ ਕੇ ਦੋ ਦੋ ਪ੍ਰੋਗਰਾਮ, ਜਿੰਨਾ ਪ੍ਰਚਾਰ ਉਹਨਾਂ ਨੇ ਸਿੱਖੀ ਦੇ ਪ੍ਰਤੀ, ਪੰਥ ਦੇ ਪ੍ਰਤੀ ਨੌਜਵਾਨਾਂ ਨੂੰ ਜਾਗਰੂਕ ਕੀਤਾ, ਉਹਨਾਂ ਪ੍ਰਚਾਰ ਤੁਸੀਂ ਪਹਿਲਾਂ ਕਰ ਰਹੇ ਸੀ, ਹੁਣ ਤਾਂ ਤੁਸੀਂ ਦੁਬਿਧਾ ਪਾ ਰਹੇ ਹੋ, ਸ਼ੰਕੇ ਪਾ ਰਹੇ ਹੋ, ਪਰ ਤੁਸੀਂ ਉਹਨਾਂ ਦੇ ਪਰਥਾਏ ਵੀ ਘਟੀਆ ਸ਼ਬਦਾਵਲੀ ਵਰਤੀ। ਉਹ ਕੌਮ ਨੂੰ ਕਿੰਨੇ ਪਿਆਰੇ ਨੇ ਇਹ ਕੌਮ ਜਾਣਦੀ ਹੈ। ਮਾਫ ਕਰਨਾ ਤੁਸੀਂ ਤੇ ਅੱਜ ਵੀ ਮੈਂ ਦੇਖਦਾ ਰਹਿਣਾ, ਫੋਟੋਆਂ ਵਾਇਰਲ ਹੁੰਦੀਆਂ, ਛੱਤੀ ਪ੍ਰਕਾਰ ਦਾ ਭੋਜਨ ਖਾਂਦੇ ਹੋ, ਤੁਸੀਂ ਕਿਹੜਾ ਹਲ ਵਾਹੁਣੇ ਹੋ? ਉਹ ਤੇ ਆਪਣੀ ਕੁੱਲੀ 'ਚ ਰਹਿੰਦੇ। ਇੱਕ ਵਾਰੀ ਮੈਂ ਗਿਆ ਤੇ ਮੈਨੂੰ ਕਹਿਣ ਲੱਗੇ ਬੇਟਾ ਅਚਾਰ ਨਾਲ ਪਰੌਂਠੇ ਆ। ਮੈਂ ਕਿਹਾ ਕੋਈ ਗੱਲ ਨਹੀਂ ਜੀ, ਸਾਦਾ ਭੋਜਨ। ਗੈਰ ਧਰਮ ਦੇ ਵਿੱਚ ਰਹਿ ਕੇ, ਇਸਲਾਮ ਧਰਮ ਦੇ ਵਿੱਚ ਰਹਿ ਕੇ ਇੰਨਾ ਪ੍ਰਚਾਰ ਸਿੱਖੀ ਦਾ ਉਹਨਾਂ ਮਹਾਂਪੁਰਖਾਂ ਨੇ ਕੀਤਾ, ਪਰ ਤੁਸੀਂ ਉਹਨਾਂ ਦੇ ਉੱਪਰ ਵੀ ਉਂਗਲ ਉਠਾਈ। ਭਾਈ ਸਾਹਿਬ ਜੀ, ਕੁਝ ਸੋਚੋ, ਕੁਝ ਵਿਚਾਰੋ। ਜਿਨ੍ਹਾਂ ਮਹਾਂਪੁਰਖਾਂ ਨੂੰ ਤੁਸੀਂ ਬੁੱਝੜ ਕਹਿ ਰਹੇ ਹੋ ਨਾ, ਉਹਨਾਂ ਨਾਲ ਬੜੀ ਸੰਗਤ ਜੁੜੀ ਆ। ਜਿਸ ਰਸਤੇ ਤੁਸੀਂ ਤੁਰੇ ਹੋ, ਮੈਂ ਨਿਸ਼ਚੇ ਨਾਲ ਇਹ ਗੱਲ ਕਹਿਣਾ, ਕਿਉਂਕਿ ਕਬੀਰ ਸੇਵਾ ਕੋ ਦੋ ਭਲੇ, ਏਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ। ਮੈਂ ਅੱਜ ਦੇ ਬਾਬਿਆਂ ਦੀ ਗੱਲ, ਹਾਂ ਅੱਜ ਵੀ ਬਹੁਤ ਬਾਬੇ ਇਸ ਤਰ੍ਹਾਂ ਦੇ ਨੇ ਜਿਹੜੇ ਬੰਦਗੀ ਕਰਦੇ ਨੇ, ਕਿਉਂਕਿ ਗੁਰੂ ਨਾਨਕ ਨੇ ਕਿਹਾ ਜਿੰਨਾ ਸਾਸ ਗਰਾਸ ਨਾ ਵਿਸਰੈ, ਉਹ ਵੀ ਆ, ਤੇ ਬਨਾਰਸ ਕੇ ਠੱਗ ਵੀ ਆ।
ਜਾਂ ਤੁਸੀਂ ਨਾਂ ਲੈ ਕੇ ਬੋਲੋ ਨਾ, ਪਰ ਤੁਸੀਂ ਕਿਹਾ ਤੁਹਾਡੇ ਬ੍ਰਹਮ ਗਿਆਨੀ ਤੇ ਉਹ ਕਿਹਨਾਂ ਦੇ ਪਰਥਾਏ ਤੁਸੀਂ ਬੋਲ ਰਹੇ ਹੋ? ਨੇਕੀ ਵਾਲੀ, ਦਰਸ਼ਨ ਵਾਲੀ ਤੁਹਾਡੀ ਬੋਲੀ ਹੋ ਚੁੱਕੀ ਹੈ। ਤੇ ਕਿਰਤ ਨਾ ਬਣੋ। ਅਸੀਂ ਤਾਂ ਅਰਦਾਸ ਕਰਦੇ ਹਾਂ ਗੁਰੂ ਮਹਾਰਾਜ ਤੁਹਾਨੂੰ ਸੁਮੱਤ ਬਖਸ਼ੇ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਇੱਕ ਬੇਨਤੀ ਕਰ ਦਿੰਦਾ, ਦਾਸ ਹੁਣ ਕਥਾ ਦੇ ਰਾਹੀਂ ਨਹੀਂ, ਵੀਡੀਓ ਦੇ ਰਾਹੀਂ, ਇੰਟਰਵਿਊ ਦੇ ਰਾਹੀਂ ਇਸ ਤਰ੍ਹਾਂ ਜਵਾਬ ਦਿਆ ਕਰਾਂ ਦਿਆ ਕਰਾਂਗਾ, ਜਵਾਬ ਜ਼ਰੂਰ ਦਿਆ ਕਰਾਂਗਾ। ਇਹ ਸਾਡਾ ਫਰਜ਼ ਬਣਦਾ। ਇਸ ਕਰਕੇ ਇਹ ਵੀਡੀਓ ਵੱਧ ਤੋਂ ਵੱਧ ਵਾਇਰਲ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।